ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੇ ਉਪ- ਮੌਕੇ ਤੇ B J P ਸੇਵਾ ਪਖਵਾੜਾ ਮਨਾ ਰਹੀ ਹੈ। ਇਹ ਸਤਾਰਾਂ ਤਰੀਕ ਤੋਂ ਸ਼ੁਰੂ ਹੋ ਕੇ ਦੋ ਅਕਤੂਬਰ ਤੱਕ ਇਹ ਸੇਵਾ ਪਖਵਾੜਾ ਚੱਲੇਗਾ। ਇਸ ਦੌਰਾਨ ਜਿੰਨੇ ਜਨ ਕਲਿਆਣ ਦੇ ਕੰਮ ਹੈਗੇ ਆ, ਉਹ ਸਾਰੇ B J P ਦੇ ਲੀਡਰ ਅਤੇ ਕਾਰਜਕਰਤਾ ਜਿਹੜੇ ਆ, ਉਹ ਅੰਜਾਮ ਦੇ ਰਹੇ ਨੇ। ਇਸ ਸਮੇਂ ਅਸੀਂ ਚੰਡੀਗੜ੍ਹ ਵਿੱਚ ਹੈਗੇ ਆ। ਚੰਡੀਗੜ੍ਹ ਵਿੱਚ ਪ੍ਰਧਾਨ ਮੰਤਰੀ ਇਸ ਸੇਵਾ ਪਖਵਾੜੇ ਦੇ ਦੌਰਾਨ ਰਕਤਦਾਨ ਸ਼ਿਵਰ ਲੱਗਿਆ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਦਿਖਾਵੇ, ਇਸ ਸਮੇਂ B J P ਦੇ ਜਿਹੜੇ ਲੀਡਰ ਆ, ਕਾਰਜਕਰਤਾ ਆ ਜਾਂ ਹੋਰ ਜਿਹੜੇ ਆਮ ਲੋਕੀ ਹੈਗੇ ਆ, ਉਹ ਰਕਤਦਾਨ ਜਿਹੜਾ ਕਰ ਰਹੇ ਨੇ ਵੱਡੇ ਸਤਰ ਤੇ। ਆਪਾਂ ਕੁਛ ਇੱਥੇ ਲੋਕ ਹੈਗੇ ਆ ਜਿਹੜੇ ਕਿ ਰਕਤਦਾਨ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ। ਸਰ, ਤੁਸੀਂ ਰਕਤਦਾਨ ਕਰ ਰਹੇ ਹੋ, ਇਹ ਮਤਲਬ ਕਿ ਸੇਵਾ ਪਖਵਾੜੇ ਦੇ ਤਹਿਤ ਕਰ ਰਹੇ ਹੋ?
ਹਾਂ, ਅੱਜ ਮੋਦੀ ਜੀ ਦਾ ਪਚੱਤਰਵਾਂ ਜਨਮ ਦਿਨ ਹੈ ਤੇ ਅਸੀਂ ਇਸ ਕੈਂਪ ਦੇ ਵਿੱਚ ਅੱਜ ਕੀਤਾ ਸੀਗਾ ਵੀ ਪਚੱਤਰ ਪਲੱਸ ਡੋਨੇਸ਼ਨਾਂ ਕਰਾਂਗੇ ਤੇ ਜਿਹੜੀਆਂ ਕਿ ਇੱਕ ਸੌ ਵੀਹ ਤੋਂ ਕ੍ਰਾਸ ਕਰ ਗਈ ਹੈ।
ਜੀ।
ਸੋ ਇਹ ਸੇਵਾ ਪਖਵਾੜਾ ਬੀਜੇਪੀ ਦਾ ਹਲੇ ਚੱਲਦਾ ਹੀ ਰਹੇਗਾ। ਇੱਦਾਂ ਤੁਹਾਨੂੰ ਪਤਾ ਬੀਜੇਪੀ ਹਮੇਸ਼ਾ ਸੇਵਾ ਲਈ ਖੜੀ ਰਹਿੰਦੀ, ਹਾਜ਼ਰ ਰਹਿੰਦੀ ਹੈ।
ਇਹ ਇਹ ਸਿਰਫ ਜਿਹੜਾ ਅ, ਰਕਤਦਾਨ ਸ਼ਿਵਰ ਤੱਕ ਹੈ ਜਾਂ ਹੋਰ ਵੀ ਜਿਹੜੇ ਇਸ ਕਾਰਜਕ੍ਰਮ ਸੇਵਾ ਪਖਵਾੜੇ ਦੇ ਦੌਰਾਨ ਹੋਣਗੇ?
ਸੇਵਾ ਪਖਵਾੜੇ ਦੇ ਹੋਰ ਵੀ ਬਹੁਤ ਕਾਰਜਕ੍ਰਮ ਨੇ। ਅੱਜ ਸਫਾਈ ਦੇ ਵੀ ਹੋਏ, ਸਵੇਰੇ ਇਸ ਵਾਰਡ 'ਚ ਵੀ ਹੋਇਆ। ਸਾਡੇ ਕਾਉਂਸਲਰ ਰਜਿੰਦਰ ਸ਼ਰਮਾ ਜੀ, ਮਲਹੋਤਰਾ ਜੀ ਸਵੇਰੇ ਆਏ ਸੀਗੇ ਇਸ ਕੈਂਪ ਦੇ ਵਿੱਚ, ਇੱਕ ਡੇਢ ਘੰਟਾ ਬੈਠ ਕੇ ਗਏ ਨੇ ਸਾਰੇ। ਅੱਜ ਸਾਡੇ ਛੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਸੀਗੇ ਤੇ ਸਾਡਾ ਇਹ ਭਾਰਤ ਰਤਨ ਅਟਲ ਜ਼ਿਲ੍ਹਾ ਹੈ।
ਜੀ।
ਸਾਰੇ ਮੰਡਲ ਟੀਮ, ਸਾਰੇ ਜ਼ਿਲ੍ਹਾ ਦੇ ਅਧਿਕਾਰੀ, ਸਾਰੇ ਸਟੇਟ ਵੱਲੋਂ ਸੰਜੇ ਜੀ ਵੀ ਆਏ ਸੀ ਇੱਥੇ ਤੇ ਵੱਧ ਚੜ੍ਹ ਕੇ ਇਹ ਚੱਲੇਗਾ, ਦੋ ਅਕਤੂਬਰ ਤੱਕ ਚੱਲਣਾ, ਪਰ ਸਾਰਾ ਸਾਲ ਹੀ ਸਾਡੀ ਬੀਜੇਪੀ ਸੇਵਾ ਦਾ ਪਖਵਾੜਾ ਇੱਕ ਚੱਲਦਾ ਹੀ ਰਹਿੰਦਾ ਹੈ।
ਇਹ ਕੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਹੈਗੀ ਹੈ?
ਬੀਜੇਪੀ ਹਮੇਸ਼ਾ ਦੇਖੋ ਲੋਕਾਂ ਦੀ ਸੇਵਾ ਲਈ ਖੜੀ ਹੈ ਤੇ ਸਾਡਾ ਮੈਸੇਜ ਇਹੀ ਹੈ ਵੀ ਲੋਕਾਂ ਦੀ ਸੇਵਾ ਕਰੋ, ਬਸ ਇਹੀ ਹੈ ਜੀ।
ਮੈਂ ਤੁਸੀਂ ਦੇਖੋ, ਲੋਕਾਂ ਦੀ ਸੇਵਾ ਦਾ ਇੱਕ ਮੈਸੇਜ ਦੇਣ ਦੀ ਜਿਹੜੀ ਆ ਕੋਸ਼ਿਸ਼ ਚੱਲ ਰਹੀ ਹੈ। ਇੱਥੇ ਕਾਉਂਸਲਰ ਸਾਹਿਬ ਆ, ਉਹ ਵੀ ਲੇਟੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਜਿਹੜਾ ਇਹ ਸੇਵਾ ਪਖਵਾੜਾ ਹੈ, ਇਹ ਰਕਤਦਾਨ ਸ਼ਿਵਰ ਜਿੱਦਾਂ ਅੱਜ ਲਗਾਇਆ, ਇਸ ਤੋਂ ਇਲਾਵਾ ਵੀ ਕੋਈ ਹੋਰ ਕਾਰਜਕ੍ਰਮ ਵੀ ਹੋਣਗੇ?
नॉर्मल आज हमारे प्रधानमंत्री मोदी जी यशस्वी का जन्मदिन है। आज से लेके दो हफ्ते तक, दो तारीख तक हम सेवा पखवाड़ा मनाते हैं। ब्लड डोनेशन कैंप हो गया, हेल्थ चेकअप हो गया, सफाई का हो गया, गरीबों की और ढंग से मदद करना या पेड़ लगाना। तो ऐसे दो हफ्ता हमारा ये सेवा पखवाड़ा चलता रहेगा और सेवा के काम होते रहेंगे।
ਇਸ ਦਾ ਮਤਲਬ ਆਪਾਂ ਇਹ ਕਹੀਏ ਵੀ ਜਿਹੜਾ ਆਮ ਆਦਮੀ ਹੈ ਜਾਂ ਗਰੀਬ ਆਦਮੀ ਹੈ, ਜਿਸ ਦੇ ਕੋਈ ਕੰਮ ਨਹੀਂ ਹੋ ਰਹੇ, ਉਹ ਇਸ ਸੇਵਾ ਪਖਵਾੜੇ ਦੇ ਦੌਰਾਨ ਉਹਨਾਂ ਦੇ ਜਿਹੜੇ ਜ਼ਰੂਰਤ ਦੇ ਕੰਮ ਆ, ਉਹ ਕੀਤੇ ਜਾਣਗੇ?
ਹਮੇਸ਼ਾ ਕੰਮ ਹੋ ਰਿਹਾ ਜਦੋਂ ਦੀ ਮੋਦੀ ਦੀ ਸਰਕਾਰ ਬਣੀ ਹੋਈ, ਔਰ ਇਸ ਪਖਵਾੜੇ ਦੇ ਵਿੱਚ ਵੀ ਵੱਧ ਚੜ੍ਹ ਕੇ ਕੰਮ ਹੋਣਗੇ ਉਹਨਾਂ ਦੇ।
ਤੇ ਜਿੱਦਾਂ ਮਤਲਬ ਕਿ ਇੱਕ ਜਨ ਸੇਵਾ ਵਾਲਾ ਕੰਮ ਹੈਗਾ ਵੀ ਹਾਂ ਜੀ, ਜਿੱਦਾਂ ਸਫਾਈ ਵਾਲਾ ਹੋ ਗਿਆ, ਬਲੱਡ ਡੋਨੇਸ਼ਨ ਵਾਲਾ ਹੋ ਗਿਆ, ਜਨ ਸੇਵਾ ਦੇ ਤਹਿਤ ਹੋਰ ਕਿਹੜੇ ਇਹ ਕੰਮ ਹੋਣਗੇ ਜਿਸ 'ਚ ਲੋਕਾਂ ਦੀ ਭਾਗੀਦਾਰੀ ਜਿਹੜੀ ਆ ਉਹ ਬਣੀ ਰਹੇਗੀ?
ਦੇਖੋ, ਜਨ ਸੇਵਾ ਦੇ ਜਦੋਂ ਮੋਦੀ ਜੀ ਜਦੋਂ ਪਹਿਲੀ ਵਾਰ ਆਏ ਸੀ, ਉਹਨਾਂ ਨੇ ਆਇਆ ਸੀ ਕਿ ਮੈਂ ਕੰਮ ਜਿਹੜੇ ਛੋਟੇ ਛੋਟੇ ਕੰਮ ਵੀ ਕਰੂੰਗਾ। ਜਦੋਂ ਤੁਹਾਨੂੰ ਪਤਾ ਕਿ ਅਸੀਂ ਅਠਾਰਾਂ ਕਰੋੜ ਟਾਇਲਟਾਂ ਬਣਾਈਆਂ, ਪੂਰੇ ਇੰਡੀਆ ਦੇ ਵਿੱਚ ਟਾਇਲਟਾਂ ਬਣਾ ਕੇ ਦਿੱਤੀਆਂ, ਬਿਜਲੀ ਜਿਸ ਘਰ ਦੇ ਵਿੱਚ ਬਿਜਲੀ ਨਹੀਂ ਆਈ ਸੀ, ਔਰ ਹੋਰ ਵੀ ਜਿਸ ਤਰ੍ਹਾਂ ਕੀ ਜੋ ਪੰਕਤੀ ਦੇ ਵਿੱਚ ਆਖਰੀ ਵਿਅਕਤੀ ਖੜਾ ਹੈ, ਉਹਦੀ ਮਦਦ ਕਰਨ ਲਈ ਅਸੀਂ ਹਮੇਸ਼ਾ ਭਾਰਤੀ ਜਨਤਾ ਪਾਰਟੀ ਖੜੀ ਹੈ।
ਬਈ ਇਹ ਇੱਕ ਬਹੁਤ ਵੱਡੀ ਗੱਲ ਹੈ। ਤੁਸੀਂ ਦੇਖੋ, ਜਨਮ ਦਿਨ, ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਆ ਔਰ ਬੀਜੇਪੀ ਜਿਹੜੀ ਆ seva pakhwada ਬਣਾ ਰਹੀ ਹੈ। ਇਹ ਦੋ ਅਕਤੂਬਰ ਤੱਕ ਚੱਲਣਗੇ। ਸਿਰਫ ਰਕਤਦਾਨ ਸ਼ਿਵਰ ਨਹੀਂ ਹੈ, ਬਲਕਿ ਇਸ ਤੋਂ ਇਲਾਵਾ ਵੀ ਹੋਰ ਕਈ ਕਾਰਜਕ੍ਰਮ ਜਿਹੜੇ ਆ ਆਯੋਜਿਤ ਕੀਤੇ ਜਾ ਰਹੇ ਨੇ ਔਰ ਮੈਂ ਸਤਾਰਾਂ ਤਰੀਕ ਤੋਂ ਇਹ ਸ਼ੁਰੂ ਹੋ ਕੇ ਦੋ ਅਕਤੂਬਰ ਤੱਕ ਇਹ ਕਾਰਜਕ੍ਰਮ ਚੱਲਣਗੇ। ਸਾਡੇ ਨਾਲ ਪੂਰਵ ਮੇਅਰ ਸਾਹਿਬ ਹੈ ਰਵੀਕਾਂਤ ਜੀ। ਰਵੀਕਾਂਤ ਜੀ, ਇਹ ਜਿਹੜਾ seva pakhwada, ਇਸ ਦੇ ਦੌਰਾਨ ਹੋਰ ਕਿਹੜੇ ਕਿਹੜੇ ਕਾਰਜਕ੍ਰਮ ਹੋਣਗੇ?
ਦੇਖੋ, seva pakhwada ਜਿਹੜਾ ਹੈ, ਜਦੋਂ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੋ ਹਜ਼ਾਰ ਚੌਦਾਂ ਤੋਂ ਬਣੇ ਹੈ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਰਾਹੀਂ ਨਰਿੰਦਰ ਮੋਦੀ ਜੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ, ਸ਼ੁਭ ਕਾਮਨਾ ਪਹੁੰਚਾਉਣਾ ਹੈ। ਦੂਜੀ ਚੀਜ਼ ਕਿ ਇਹ seva pakhwada ਜਿਹੜਾ ਹੈ, ਇਹ ਨਰਿੰਦਰ ਮੋਦੀ ਜੀ ਜਦੋਂ ਪ੍ਰਧਾਨ ਮੰਤਰੀ ਬਣੇ ਦੋ ਹਜ਼ਾਰ ਚੌਦਾਂ ਦੇ ਵਿੱਚ, ਉਹਨਾਂ ਨੇ ਇਹ ਗਾਂਧੀ ਜਯੰਤੀ ਤੱਕ ਜਿਹੜੇ ਸਾਰੇ ਸੇਵਾ ਦੇ ਸਮਾਜ ਦੇ ਕੰਮਾਂ ਦੇ ਲਈ ਸਾਰੀ ਪਾਰਟੀ ਨੂੰ ਲਗਾਇਆ ਕਿ ਤੁਸੀਂ ਸਾਰੇ, ਈਵਨ ਸਿਰਫ ਭਾਰਤੀ ਜਨਤਾ ਪਾਰਟੀ ਨਹੀਂ, ਸਰਕਾਰੀ ਤੰਤਰ ਵੀ ਅੱਜ ਸਾਰੇ ਦਫ਼ਤਰ ਜਿਹੜੇ ਹੈ ਉਹ ਵੀ seva pakhwada ਜਿਹੜਾ ਮਨਾ ਰਹੇ ਹੈ। ਉਸੀ ਕੜੀ ਦੇ ਵਿੱਚ ਅੱਜ ਪਹਿਲੇ ਦਿਨ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਤੇ ਸਵੇਰੇ ਜਿਹੜਾ ਪਹਿਲਾ ਸਭ ਤੋਂ ਪਹਿਲਾਂ ਸਵੱਛਤਾ ਅਭਿਆਨ ਦਾ ਕਾਰਜਕ੍ਰਮ ਚੰਡੀਗੜ੍ਹ ਦੇ ਵਿੱਚ ਪਾਰਟੀ ਦੇ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਉਹ ਕੀਤਾ ਗਿਆ। ਉਸ ਤੋਂ ਬਾਅਦ ਛੇ ਜਿਹੜੇ ਹੈ ਬਲੱਡ ਡੋਨੇਸ਼ਨ ਕੈਂਪ, ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਆ ਹੁੰਮ ਹੁਮਾ ਕੇ ਇੱਕ ਹੀ ਕੈਂਪ ਤੇ ਮੈਂ ਸਾਰਿਆਂ ਤੇ ਜਾ ਕੇ ਆਇਆ, ਕਿਤੇ ਵੀ ਸੌ ਸਵਾ ਸੌ ਤੋਂ ਘੱਟ ਜਿਹੜੇ ਯੂਨਿਟ ਨਹੀਂ ਹੋ ਰਹੇ, ਹਾਲੇ ਵੀ ਲੋਕ ਲਾਈਨ 'ਚ ਲੱਗੇ ਹੋਏ ਹੈ। ਤੇ ਇੱਕ ਜਿਹੜਾ ਇਹ ਮੋਟੀਵੇਸ਼ਨ ਮੋਦੀ ਜੀ ਦਾ ਹੈਗਾ ਔਰ ਦੁਨੀਆ ਜਿਸ ਤਰ੍ਹਾਂ ਮੋਦੀ ਜੀ ਨੂੰ ਫੋਲੋ ਕਰ ਰਹੀ ਹੈ, ਉਸ ਦੇ ਹੀ ਪਰਿਣਾਮ ਹੈ ਕਿ ਅੱਜ ਹਰ ਕੰਮ ਦੇ ਵਿੱਚ ਉਹਨਾਂ ਨੇ ਸੇਵਾ ਦੇ ਤੌਰ ਤੇ ਲੋਕਾਂ ਨੂੰ ਲਗਾਇਆ ਕਿ ਤੁਸੀਂ ਕੰਮ ਤੇ ਲੱਗੋ, ਜਨਤਾ ਦੇ ਕੰਮ ਕਰੋ, ਲੋਕਾਂ ਦੇ ਵਿੱਚ ਜਾਓ ਤੇ ਔਰ ਜਨਤਾ ਨੂੰ ਆਪਣੇ ਨਾਲ ਜੋੜੋ ਔਰ ਸਰਕਾਰ ਦੀਆਂ ਨੀਤੀਆਂ ਦੇ ਬਾਰੇ, ਹਰ ਚੀਜ਼ ਦੇ ਬਾਰੇ ਉਹਨਾਂ ਨੂੰ ਦੱਸਿਆ ਜਾਵੇ। ਤੇ ਉਹ ਕੜੀ ਦੇ ਵਿੱਚ ਅੱਜ ਇਹ ਸਾਰਾ ਜਿਹੜਾ ਕਾਰਜਕ੍ਰਮ ਚੱਲ ਰਿਹਾ।
ਰਵੀ ਜੀ, ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਉਹ ਪ੍ਰਦਰਸ਼ਨ ਕਰ ਰਹੀ ਆ, ਵਿਰੋਧ ਕਰ ਰਹੀ ਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਸਮੇਂ ਲੋਕਾਂ ਦੇ ਕੋਈ ਕੰਮ ਨਹੀਂ ਹੋ ਰਹੇ। ਜਿਸ ਸਮੇਂ ਤੁਸੀਂ ਕਹਿ ਰਹੇ ਹੋ seva pakhwada ਬਣਾਇਆ ਜਾ ਰਿਹਾ, ਅੱਜ ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਵੀ ਕੀਤਾ ਔਰ ਉਹ ਉਹਨਾਂ ਨੇ ਬੇਰੋਜ਼ਗਾਰੀ ਦਿਵਸ ਬਣਾਉਣ ਦੀ ਘੋਸ਼ਣਾ ਕੀਤੀ ਹੈ।
ਦੇਖੀਏ, ਜਿਸ ਤਰ੍ਹਾਂ ਦੀ ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਤੁਸੀਂ ਤਾਂ ਪੂਰੇ ਦੇਸ਼ ਭਰ ਦੀ ਤੁਹਾਨੂੰ ਸਾਰਿਆਂ ਦੀ ਨੌਲੇਜ ਹੈ, ਕਿਉਂਕਿ ਤੁਹਾਡੀਆਂ ਜਿਹੜੀਆਂ ਵੀ ਪੱਤਰਕਾਰ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਸਾਰੀਆਂ ਉਹ ਦੇਖਦੀਆਂ ਰਹਿੰਦੀਆਂ ਹੈ। ਔਰ ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਚੌਵੀ ਤੋਂ ਲੈ ਕੇ ਪੱਚੀ ਤੱਕ ਜਿਹੜੇ ਕੰਮ ਕੀਤੇ ਨੇ ਔਰ ਯੁਵਾਵਾਂ ਨੂੰ ਹਰ ਚੀਜ਼ ਨੂੰ ਮਹਿਲਾ ਸਸ਼ਕਤੀਕਰਨ ਦੇ ਕੰਮ ਕੀਤੇ ਨੇ, ਯੁਵਾਵਾਂ ਨੂੰ ਉੱਪਰ ਚੱਕਿਆ ਹੈ, ਉਸ ਤੋਂ ਬਾਅਦ ਅੰਤੋਦੈ ਦੇ ਕੰਮ ਕੀਤੇ ਹੈ, ਗਰੀਬ ਆਦਮੀਆਂ ਦੇ ਉત્ਥਾਨ ਦੇ ਲਈ ਜਿਹੜੇ ਕੰਮ ਕੀਤੇ ਹੈ, ਸ਼ਾਇਦ ਉਹ ਹਿੰਦੁਸਤਾਨ ਤੋਂ ਇਲਾਵਾ ਕਿਸੇ ਦੇਸ਼ ਦੇ ਵਿੱਚ ਇੰਨੇ ਭਲੇ ਦੇ ਕੰਮ, ਜਨਤਾ ਦੇ ਭਲੇ ਦੇ ਕੰਮ ਨਹੀਂ ਹੋਏ ਹੋਣੇ। ਕਾਂਗਰਸ ਪਾਰਟੀ ਦਾ ਵਿਰੋਧ ਜਾਇਜ਼ ਹੈ। ਪੰਜਾਬੀ 'ਚ ਕਹਿੰਦੇ ਆ ਮਰਦਾ ਕੀ ਨਹੀਂ ਕਰਦਾ। ਉਹਨਾਂ ਦੇ ਕੋਲ ਕੁਝ ਹੈਗਾ ਹੀ ਨਹੀਂ, ਨਾ ਤਾਂ ਉਹਨਾਂ ਕੋਲ ਦੱਸਣ ਨੂੰ, ਜਾਂ ਤਾਂ ਉਹ ਜਨਤਾ ਦੇ ਵਿੱਚ ਜਾ ਕੇ ਦੱਸਣ ਕਿ ਅਸੀਂ ਇਹ ਸੱਠ ਪੈਂਹਠ ਸਾਲ ਸੱਤਰ ਸਾਲ 'ਚ ਇਹ ਕੀਤਾ ਹੈ ਔਰ ਮੋਦੀ ਜੀ ਨਹੀਂ ਕਰ ਪਾਏ। ਮੋਦੀ ਜੀ ਦਸਾਂ ਸਾਲਾਂ 'ਚੋਂ ਕਰਕੇ ਜਿਹੜਾ ਉਹਨਾਂ ਨੇ ਸੱਤਰ ਸਾਲ 'ਚ ਨਹੀਂ ਕੀਤਾ, ਤੇ ਉਹਨਾਂ ਨੂੰ ਉਹ ਚੀਜ਼ ਦੱਸਣ ਦੀ ਬਜਾਏ, ਮੋਦੀ ਜੀ ਦਾ ਵਿਰੋਧ ਕਰਨ ਦੀ ਬਜਾਏ ਜਨਤਾ ਦੇ ਵਿੱਚ ਜਾ ਕੇ ਉਹਨਾਂ ਦੀ ਸਮੱਸਿਆ ਦਾ ਸਮਾਧਾਨ ਕਰਨਾ ਚਾਹੀਦਾ। ਜਨ ਜਿਹੜੇ ਜਨਤਾ ਦੇ ਹੈ ਸੇਵਾ ਦੇ ਕੰਮ, ਜਿਸ ਤਰ੍ਹਾਂ ਅਸੀਂ ਹੁਣ ਆਹ ਖੂਨਦਾਨ ਕੈਂਪ ਲਗਾ ਰਹੇ ਹਾਂ, ਕਾਹਦੇ ਲਈ ਲਗਾ ਰਹੇ ਹਾਂ? ਜਨ ਸੇਵਾ ਦੇ ਲਈ। ਕਿਸੇ ਇੱਕ ਕਿਸੇ ਵੀ ਐਕਸੀਡੈਂਟਲ ਬੰਦੇ ਦੀ, ਕਿਸੇ ਵੀ ਪੇਸ਼ੈਂਟ ਦੀ, ਕਿਸੇ ਨੂੰ ਜਿਹਨੂੰ ਵੀ ਇੱਕ ਯੂਨਿਟ ਮਿਲੇਗਾ, ਉਹਦੀ ਜਾਨ ਬਚਦੀ ਹੈ, ਤੇ ਇਹ ਤੋਂ ਵੱਡਾ ਸੇਵਾ ਦਾ ਕੰਮ ਕੋਈ ਨਹੀਂ ਹੈ। ਤੇ ਉਲਟਾ ਦੂਸਰਾ ਉਹ ਇਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੇ ਹੈ, ਤੇ ਮਾਨਸਿਕਤਾ ਨੂੰ ਤੁਸੀਂ ਮੈਨੂੰ ਲੱਗਦਾ ਬਹੁਤ ਚੰਗੀ ਤਰ੍ਹਾਂ ਭਾਂਪ ਸਕਦੇ ਹੋ ਕਿ ਉਹਨਾਂ ਦੀ ਮਾਨਸਿਕਤਾ ਕਿਆ ਹੈ।
Thank you. ਇਹ ਸੀਗੇ ਰਵੀਕਾਂਤ ਜੀ। ਰਵੀਕਾਂਤ ਜੀ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਪੂਰਵ ਮੇਅਰ ਰਹੇ ਨੇ ਔਰ ਅਸੀਂ ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਬੀਜੇਪੀ ਪੂਰੇ ਦੇਸ਼ ਵਿੱਚ, ਇਹ ਸਿਰਫ ਚੰਡੀਗੜ੍ਹ ਵਿੱਚ ਨਹੀਂ, ਪੂਰੇ ਦੇਸ਼ ਵਿੱਚ seva pakhwada ਮਨਾ ਰਹੀ ਹੈ ਔਰ ਇਹ ਸਤਾਰਾਂ ਅਕਤੂਬਰ ਤੋਂ ਸ਼ੁਰੂ ਹੋ ਕੇ, ਅੱਜ ਦੇ ਦਿਨ ਤੋਂ ਸ਼ੁਰੂ ਹੋ ਕੇ ਦੋ ਅਕਤੂਬਰ ਤੱਕ ਚੱਲੇਗਾ ਔਰ ਇਸ ਦੌਰਾਨ ਜਨਤਾ ਦੇ ਸੇਵਾ ਲਈ ਜਿੰਨੇ ਵੀ ਕਾਰਜਕ੍ਰਮ ਹੈ, ਚਾਹੇ ਸਫਾਈ ਅਭਿਆਨ ਹੈ, ਚਾਹੇ ਰਕਤਦਾਨ ਸ਼ਿਵਰ ਹੈ, ਇਸ ਤਰ੍ਹਾਂ ਦੇ ਸਾਰੇ ਕੰਮ ਜਿਹੜੇ ਆ ਉਹ ਕੀਤੇ ਜਾਣਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।